ਮੇਰੀ ਕਿਤੇ ਇੰਟਰਵਿਊ ਹੁੰਦੀ ਸੀ, ਉਹ ਕਹਿੰਦੇ ਖਾੜਕੂਆਂ ਦੀ ਗੱਲ ਦੱਸੋ। ਮੈਂ ਕਿਹੜੇ ਦੀ ਦੱਸਾਂ? ਕਹਿੰਦੇ ਕਿਸੇ ਦੀ ਦੱਸ ਦਿਓ। ਮੈਂ ਕਿਹਾ ਗੁਰੂ ਨਾਨਕ ਤੋਂ ਵੱਡਾ ਖਾੜਕੂ ਕੋਈ ਨਹੀਂ। ਕਹਿੰਦਾ ਗੁਰੂ ਨਾਨਕ ਕਿੱਦਾਂ ਖਾੜਕੂ? ਮੈਂ ਕਿਹਾ ਬਾਬਰ ਦੇ ਮੂੰਹ ਤੇ ਜਾਬਰ ਕਹਿਣਾ ਗੁਰੂ ਨਾਨਕ ਦੇ ਹਿੱਸੇ ਆਇਆ। ਗੁਰੂ ਨਾਨਕ ਤੋਂ ਵੱਡਾ ਖਾੜਕੂ ਲੱਭ ਕੇ ਵਿਖਾ ਕੇ ਦੇ ਹੈਗਾ। ਤੇ ਮੈਂ ਕਿਹਾ ਗੁਰੂ ਅੰਗਦ ਦੇਵ ਪਾਤਸ਼ਾਹ ਤੋਂ ਵੱਡਾ ਖਾੜਕੂ ਕੋਈ ਨਹੀਂ ਹੈਗਾ। ਕਹਿੰਦਾ ਕਿੱਦਾਂ? ਮੈਂ ਕਿਹਾ ਜਿੱਤਦਾ ਆਉਂਦਾ ਸੀ, ਜਿੱਤਦਾ ਆਉਂਦਾ ਸੀ, ਸ਼ੇਰ ਸ਼ਾਹ ਸੂਰੀ ਤੇ ਹਿਮਾਯੂ ਹਾਰ ਗਿਆ। ਹਿਮਾਯੂ ਚੱਲ ਕੇ ਗੋਇੰਦਵਾਲ ਆਇਆ ਤੇ ਮਹਾਰਾਜ ਨੇ ਮੱਥਾ ਨਾ ਟੇਕਿਆ ਤੇ ਉਹਨੇ ਤਲਵਾਰ ਕੱਢ ਲਈ ਹਿਮਾਯੂ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਤੇ, ਵੀ ਮੈਨੂੰ ਮੱਥਾ ਨਹੀਂ ਟੇਕਿਆ। ਤੇ ਮਹਾਰਾਜ ਨੇ ਮੁਸਕਰਾ ਕੇ ਆਖਿਆ, ਜਿੱਥੇ ਤਲਵਾਰ ਕੱਢਣ ਦੀ ਲੋੜ ਸੀ ਉੱਥੇ ਤੇ ਮਿਆਨ ਚ ਪਾ ਛੱਡੀ, ਸਾਨੂੰ ਤਲਵਾਰਾਂ ਦਾ ਡਰ ਦੇਣਾ ਵਾ। ਗਲਤ ਨੂੰ ਗਲਤ ਕਹਿ ਦੇਣਾ, ਇਸ ਤੋਂ ਵੱਡਾ ਖਾੜਕੂ ਦਾ ਸੁਭਾਅ ਹੋਰ ਕੀ ਹੋ ਸਕਦਾ ਹੈ? ਗੁਰੂ ਤੇਗ ਬਹਾਦਰ ਮਹਾਰਾਜ ਤੋਂ ਵੱਡਾ ਖਾੜਕੂ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਡਾ ਖਾੜਕੂ ਕੋਈ ਨਹੀਂ ਆ। ਜਿਹੜਾ ਸਿਸਟਮ ਗਲਤ ਦੇ ਖਿਲਾਫ ਆਪਣੀ ਗੱਲ ਸ਼ੁਰੂ ਕਰਦਾ ਵਾ, ਉਹ ਖਾੜਕੂ ਹੈ।